ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਆਜੋ ਜੀ, ਅੱਜ ਆਪਾਂ ਮਾਲਵੇ ਦੀ ਮਸ਼ਹੂਰ ਸਬਜ਼ੀ ਬਣਾਉਂਦੇ। ਤੇ ਇੱਧਰ ਆਪਾਂ ਨੇ ਲੈ ਲਈ ਸੀ ਕੜਾਹੀ, ਇਹਦੇ ਵਿੱਚ ਪਾ ਲਿਆ ਸੀ ਥੋੜ੍ਹਾ ਜਿਹਾ ਘਿਓ ਤੇ ਪਾਤੀ ਸੀ ਅਦਰਕ ਥੋੜ੍ਹਾ ਜਿਹਾ ਕੁੱਟ ਕੇ ਤੇ ਥੋੜ੍ਹਾ ਜਿਹਾ ਲਸਣ, ਦੋ ਕੁ ਕਲੀਆਂ ਮੀਨਜ਼, ਤੇ ਨਾਲ ਪਾਤੀ ਸੀ ਆਪਾਂ ਨੇ ਮਿਰਚ ਕੁੱਟ ਕੇ, ਠੀਕ ਆ। ਜੀਰਾ ਪਾ ਲਿਆ ਸੀਗਾ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਿਆ। ਇਹਦੇ ਵਿੱਚ ਆਪਾਂ ਪਾ ਤੇ ਪਿਆਜ਼ ਤਿੰਨ ਚਾਰ ਚੌਪ ਕਰਕੇ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਆ ਬਣੀ ਤੇ ਕਿਵੇਂ ਆ ਗਈ, ਹਨਾ, ਰੈਸਪੀ ਕਿਵੇਂ ਦੀ ਲੱਗੀ ਤੁਹਾਨੂੰ। ਤੇ ਇੱਧਰ ਆਪਣੇ ਪਿਆਜ਼ ਜਿਹੜੇ ਸੀ ਗੋਲਡਨ ਬਰਾਊਨ ਹੋ ਗਏ ਤੇ ਆਪਾਂ ਇੱਧਰ ਆਪਦੀ ਲੋੜ ਅਨੁਸਾਰ ਮੁਤਾਬਕ ਜਿੰਨੇ ਕੁ ਆਪਾਂ ਨੂੰ ਚਾਹੀਦੇ ਆ ਤੇਜ਼ ਘੱਟ ਮਸਾਲੇ, ਉਨੇ ਪਾਵਾਂਗੇ। ਇੱਧਰ ਆਪਾਂ ਹਲਦੀ ਪਾ ਲਈ ਸੀਗੀ, ਮਸਾਲਾ ਪਾ ਲਿਆ ਸੀਗਾ, ਨਮਕ ਪਾ ਦਿੰਦੇ ਆ। ਨੋਰਮਲ ਮਸਾਲੇ ਬਣਾਵਾਂਗੇ, ਸਿੰਪਲ ਸਬਜ਼ੀ ਹੈਗੀ, ਠੀਕ ਹੈ। ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਈ ਸੀ। ਇਹ ਮਿਰਚਾਂ ਸਾਡੀਆਂ ਬਾਜ਼ਾਰੀ ਮਿਰਚਾਂ ਨਹੀਂ ਆ, ਮੇਰੀ ਮੰਮੀ ਕੇ ਨਾ ਮਿਰਚਾਂ ਘਰੇ ਪੀਸਾਂਦੇ ਆ, ਜਿਵੇਂ ਮੀਨਜ਼ ਲਾਲ ਮਿਰਚਾਂ ਸੁਕਾ ਕੇ ਘਰੇ ਪਸਾਂਦੇ ਆ ਤੇ ਉਹ ਉਹਨਾਂ ਕੋਲੇ ਮੈਂ ਲਿਆਉਂਦੀ ਹੁੰਦੀ। ਹਲਦੀ ਵੀ ਉਹਨਾਂ ਦੇ ਘਰ ਦੀ ਹੁੰਦੀ ਆ ਤੇ ਮਿਰਚਾਂ ਵੀ। ਤੇ ਮਸਾਲਾ ਤਾਂ ਅਸੀਂ ਆਪ ਘਰੇ ਉਹ ਲਿਆ ਕੇ ਨਾ ਸਾਰਾ ਮੋਟਾ ਮਸਾਲਾ ਤਿਆਰ ਕਰਕੇ, ਮੇਰੀ ਵੀਡੀਓ ਪਾਈ ਹੋਈ ਆ ਚੈਨਲ ਤੇ, ਤੇ ਉਹ ਕਰਦੇ। ਤੇ ਇੱਧਰ ਆਪਾਂ ਨੇ ਇਹਨਾਂ ਨੂੰ ਭੁੰਨ ਲਿਆ ਚੰਗੀ ਤਰ੍ਹਾਂ। ਹੁਣ ਇਹਦੇ 'ਚ ਆਪਾਂ ਚੰਗਾ ਚੋਖਾ ਦੁੱਧ ਪਾ ਦਿੰਦੇ। ਇਹ ਮਾਲਵੇ ਦੀ ਮਸ਼ਹੂਰ ਸਬਜ਼ੀ ਆ, ਦੁੱਧ ਦੀ ਸਬਜ਼ੀ, ਹਨਾ। ਤੇ ਇਹ ਮੇਰੀ ਤਾਂ ਬਹੁਤ ਫੇਵਰੇਟ, ਅਸੀਂ ਤਾਂ ਬਹੁਤ ਪਸੰਦ ਕਰਦੇ। ਤੇ ਅਗਰ ਤੁਸੀਂ ਵੀ ਕੋਈ ਰੈਸਪੀ ਇਹ ਬਣਾਉਂਦੇ ਆ ਤਾਂ ਜ਼ਰੂਰ ਸ਼ੇਅਰ ਕਰਿਓ, ਦੱਸਿਓ। ਤੇ ਇਸੇ ਤਰ੍ਹਾਂ ਹੀ ਅੱਜ ਆਪਾਂ ਇਹ ਵੀਡੀਓ, ਛੋਟੀ ਜਿਹੀ ਵੀਡੀਓ ਹੀ ਬਣਾਈ ਹੈਗੀ, ਜ਼ਿਆਦਾ ਵੱਡੀ ਨਹੀਂ, because ਮੈਂ ਨਾ ਠੀਕ ਨਹੀਂ ਸੀਗੀ, ਮੈਨੂੰ ਟਾਈਫਾਇਡ ਹੋ ਗਿਆ ਸੀ, ਤਾਂ ਕਰਕੇ 3-4 ਦਿਨ ਕੋਈ ਵੀਡੀਓ ਅਪਲੋਡ ਨਹੀਂ ਚੰਗੀ ਹੋਈ ਗੀ। ਤੇ ਬਸ ਇੱਕ ਦੋ ਦਿਨ ਹੋਰ, ਫਿਰ ਉਸ ਤੋਂ ਬਾਅਦ ਆਪਾਂ ਉਹ ਕਰਾਂਗੇ। ਤੇ ਇੱਧਰ ਇਹ ਸਬਜ਼ੀ ਰੈਡੀ ਹੋ ਗਈ, ਆਪਾਂ ਨੇ ਪਾਤਾ ਚੰਗਾ ਧਨੀਆ ਉੱਤੇ ਹਰਿਆ ਹਰਿਆ ਕੱਟ ਕੇ, ਤੇ ਬਹੁਤ ਸਵਾਦ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੈ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣ ਭਰਾ ਸਾਰੇ ਹੀ, ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਹੈਗੇ, ਹਨਾ, ਵੀਡੀਓ ਫੁੱਲ ਵਾਚ ਕਰਦੇ ਆ। Thank you so ਮੱਚ ਸਾਰਿਆਂ ਦਾ ਹੀ। ਤੇ ਇੱਧਰ ਆਪਣੀ ਸਬਜ਼ੀ ਰੈਡੀ ਹੋ ਗਈ ਬਣ ਕੇ, ਤੇ ਨਾਲ ਹੀ ਆਪਾਂ ਨੇ ਨਾ ਘਿਓ ਗਰਮ ਕੀਤਾ ਸੀਗਾ।
ਤੇ ਨਾ ਉਹ ਹੋ ਜੂਗਾ। ਚੱਲ ਵੀ ਕੀ ਕਰ ਸਕਦੇ ਹੈ ਨਾ। ਫਿਰ ਵੀਡੀਓ ਛੋਟੀ ਸੀ, ਨਾਲ ਮੈਂ ਘਿਓ ਗਰਮ ਕੀਤਾ ਸੀ, ਉਹ ਵੀ ਨਾਲ ਹੀ ਐਡ ਕਰ ਲਿਆ। ਤੇ ਜਿਉਂਦੇ ਵਸਦੇ ਰਹੋ, ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਾਰੀ YouTube family ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਹੀ ਤਹਿ ਦਿਲ ਤੋਂ ਦੁਬਾਰਾ ਵੀ ਧੰਨਵਾਦ ਕਰਦੇ ਆ ਆਪਾਂ, ਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ।